Thank you. ਮੇਰੀ ਬੇਟੀ ਵੀ ਡਾਕਟਰ ਹੈ, ਐਮ ਬੀ ਐਸ ਕਰੀ ਜਾਂਦੀ ਹੈ ਫਰੀਦਕੋਟ।
ਫਰੀਦਕੋਟ?
ਹਾਂਜੀ।
ਮੈਂ ਫਰੀਦਕੋਟ ਪੜ੍ਹਿਆ ਹੋਇਆ।
ਦਸ਼ਮੇਸ਼ ਐਮ।
ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਦੀ ਤਰਫ ਤੋਂ ਅੱਜ ਜੀਵਿਆ ਹਸਪੀਟਲ ਦੇ ਵਿੱਚ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ ਗਾ, ਜਿਸ ਦੀ ਦੇਖ ਰੇਖ ਡਾਕਟਰ ਸੰਗਮ ਗਰਗ ਜੀ ਅਤੇ ਮੈਡਮ ਨੇਹਾ ਮੁਖੀ ਜੀ ਕਰ ਰਹੇ ਹਨ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇੱਕ ਨਿੱਕੇ ਜਿਹੇ ਸੱਦੇ 'ਤੇ ਸਾਨੂੰ ਇੱਥੇ ਕੈਂਪ ਲਾਉਣ ਦੀ ਆਗਿਆ ਬਖਸ਼ੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਹਾਂਜੀ।
ਅੱਜ ਆਪਾਂ ਜੀਵੀਆ ਹਸਪੀਟਲ 'ਚ ਵਿੱਚ ਇੱਕ ਮੈਡੀਕਲ ਕੈਂਪ ਲਾਇਆ ਏਕ ਨੂਰ ਸੁਸਾਇਟੀ ਵੱਲੋਂ, ਜਿਸ 'ਚ ਡਾਕਟਰ ਸੰਗਮ ਗਰਗ ਜੀ ਅਤੇ ਆਪਣੇ ਨੇਹਾ ਮੁਖੀ ਜੀ ਡਾਕਟਰ ਸਾਹਿਬ ਨੇ ਆਪਣਾ ਸਹਿਯੋਗ ਦਿੱਤਾ ਅਤੇ ਬਹੁਤ ਹੀ ਮਰੀਜ਼ਾਂ ਨੂੰ, ਕਮ ਸੇ ਕਮ ਡੇਢ ਸੌ ਮਰੀਜ਼ਾਂ ਦੇ ਉਹਨਾਂ ਨੇ ਫਰੀ ਚੈੱਕਅਪ ਕੀਤਾ ਅਤੇ ਦਵਾਈਆਂ ਦਿੱਤੀਆਂ ਅਤੇ ਉਹਨਾਂ ਨੂੰ ਸਲਾਹ ਦਿੱਤੀ ਹੈ। ਮੈਂ ਡਾਕਟਰ ਸਾਹਿਬ ਨੂੰ, ਜਿਹਨਾਂ ਡਾਕਟਰ ਸਾਹਿਬ ਅੱਜ ਕੱਲ੍ਹ ਸਮਾਜ ਸੇਵਾ ਦਾ ਕੰਮ ਕਰ ਰਹੇ ਹੈਗੇ ਹੈ, ਅਤੇ ਉਹਨਾਂ ਵਾਸਤੇ ਮੈਂ ਡਾਕਟਰ ਸਾਹਿਬ ਨੂੰ ਬਹੁਤ ਵਧਾਈ ਦਿੰਦਾ ਹੈ ਅਤੇ ਡਾਕਟਰ ਸਾਹਿਬ ਦਾ ਧੰਨਵਾਦ ਵੀ ਕਰਦਾ ਹੈ ਕਿ ਉਹਨਾਂ ਨੇ ਟਾਈਮ ਕੱਢ ਕੇ ਮਰੀਜ਼ਾਂ ਨੂੰ ਜਿਹੜਾ ਹੈ ਉਹ ਫਰੀ ਦੇਖਿਆ ਹੈ। ਧੰਨਵਾਦ।
ਡਾਕਟਰ ਸਾਹਿਬ, ਕੀ ਕਹੋਗੇ ਅੱਜ ਦੇ ਕੈਂਪ ਬਾਰੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੀਵੀ ਹਸਪੀਟਲ ਦੇ ਵਿੱਚ ਅੱਜ ਏਕ ਨੂਰ ਵੈਲਫੇਅਰ ਸੁਸਾਇਟੀ ਸੱਦੇ ਦੇ ਉੱਪਰ ਕੈਂਪ ਲਗਾਇਆ ਸੀ। ਅੱਜ ਸੰਡੇ ਦਾ ਦਿਨ ਅਸੀਂ ਮਤਲਬ ਫ੍ਰੀ ਚੈੱਕਅਪ ਕੈਂਪ ਲਾਇਆ ਹੈਗਾ। ਮੈਡੀਸਨ, ਐਕਸਰੇ, ਇਨਵੈਸਟੀਗੇਸ਼ਨ ਸਭ ਦੇ ਵਿੱਚ ਡਿਸਕਾਊਂਟ ਦਿੱਤਾ ਹੈਗਾ ਅਤੇ ਲਗਭਗ ਡੇਢ ਸੌ ਮਰੀਜ਼ ਦੇਖ ਚੁੱਕੇ ਹੈਗੇ ਅਤੇ ਹੋਰ ਮਰੀਜ਼ ਹਜੇ ਆ ਰਹੇ ਨੇ। ਸਾਰੇ ਮਰੀਜ਼ ਬਹੁਤ ਖੁਸ਼ ਨੇ, ਬਹੁਤ ਬੈਨੀਫਿਟ ਹੋਇਆ ਪੇਸ਼ੈਂਟਸ ਨੂੰ ਇੱਥੇ ਆ ਕੇ। ਅਸੀਂ ਸੁਸਾਇਟੀ ਦਾ ਧੰਨਵਾਦ ਕਰਦੇ ਹਾਂ ਸਾਨੂੰ ਹੱਲਾਸ਼ੇਰੀ ਦੇਣ ਵਾਸਤੇ, ਸਾਨੂੰ ਇਨਵਾਈਟ ਕਰਨ ਵਾਸਤੇ ਕਿ ਅਸੀਂ ਇੱਥੇ ਕੈਂਪ ਲਾਈਏ। ਅੱਜ ਸਾਡੇ ਜਿਹੜਾ ਇਹ ਕੈਂਪ ਸੀਗਾ, ਇਹਦੇ ਮੁੱਖ ਮਹਿਮਾਨ ਸਰਦਾਰ ਜਸਕਰਨ ਸਿੰਘ ਜੀ, ਸ- ਸਰਦਾਰ ਜਸਕਰਨ ਸਿੰਘ ਜੀ ਜਿਹੜੇ ਕਿ ਪ੍ਰੈਸ ਕਲੱਬ ਦੇ ਸਰਪ੍ਰਸਤ ਹੈਗੇ ਨੇ, ਅਤੇ ਸਰਦਾਰ ਅਮਰੀਕ ਸਿੰਘ ਜੀ ਜਿਹੜੇ ਕਿ ਟ੍ਰੈਫਿਕ ਇੰਚਾਰਜ ਹੈਗੇ ਨੇ ਜੀ, ਉਹ ਨੇ ਜਿਹੜੇ ਕਿ ਸਾਡੇ ਨਾਲ ਮੌਜੂਦ ਹੈਗੇ ਨੇ ਹੁਣ। ਅਤੇ ਇਹਨਾਂ ਦੀ ਅਗਵਾਈ ਨਾਲ ਲਗਾ ਲਓ, ਇਹਨਾਂ ਦੀ ਹੱਲਾਸ਼ੇਰੀ ਨਾਲ ਲਗਾ ਲਓ, ਸਾਨੂੰ ਹਿੰਮਤ ਆਈ ਕਿ ਅਸੀਂ ਇਹ ਕੈਂਪ ਲਗਾ ਸਕੀਏ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਰ, ਕੀ ਨਾਮ ਤੁਹਾਡਾ?
ਜਸਕਰਨ ਸਿੰਘ ਸੀਗੇ।
ਕੀ ਕਹੋਗੇ ਅੱਜ ਦੇ ਕੈਂਪ ਬਾਰੇ?
ਅ, ਅੱਜ ਦਾ ਕੈਂਪ ਜਿੰਨਾ ਵੀ ਤੇ ਪ੍ਰਾਊਡ ਕੀਤਾ ਜਾਵੇ ਓਨਾ ਹੀ ਥੋੜ੍ਹਾ ਹੈ। ਬਠਿੰਡੇ ਦੀ ਮਸ਼ਹੂਰ ਸੰਸਥਾ ਜਿਹੜੀ ਏਕ ਨੂਰ ਹੈ, ਉਹਦੀ ਦੇ ਨਾਲ ਸਹਿਯੋਗ ਨਾਲ ਡਾਕਟਰ ਸੰਗਮ ਗਰਗ ਜੀ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮੈਡੀਕਲ ਕੈਂਪ ਲਾਇਆ ਜਾ ਰਿਹਾ, ਇਹਦਾ ਸਮਾਜ ਨੂੰ ਬਹੁਤ ਭਲਾ ਹੋਣਾ। ਮੈਂ ਕਈ ਵਾਰ ਸੋਚਦਾ ਹੁੰਦਾ ਵੀ ਸਮਾਜ ਦੇ ਵਿੱਚ ਉਹ ਮਹਾਂਪੁਰਖ ਬੈਠੇ ਨੇ ਜਿਨ੍ਹਾਂ ਨੇ ਸਮਾਜ ਵਾਸਤੇ ਆਪ ਦੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਹ ਲਾਉਣ ਦਾ ਤਹੱਈਆ ਕਰਿਆ ਹੋਇਆ, ਜਿਨ੍ਹਾਂ ਦੇ ਵਿੱਚੋਂ ਡਾਕਟਰ ਗਰਗ ਸਾਹਿਬ, ਇਹਨਾਂ ਦੇ ਵਾਈਫ ਮੈਡਮ ਜੀ ਅਤੇ ਜਿਵੇਂ ਸਰਦਾਰ ਅਮਰੀਕ ਸਿੰਘ ਜੀ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਦੇ ਅਹੁਦੇ ਤੋਂ ਹੈ, ਜਿਨ੍ਹਾਂ ਨੂੰ ਇਹਨਾਂ ਸਾਰਾ ਸ਼ਹਿਰ ਇਹਨਾਂ ਨੂੰ ਵੀ ਜਾਣਦਾ। ਇਹ ਜਿਹੇ ਜਿਹੜੇ ਪਾਤਰ ਹੈ, ਅਸਲ 'ਚ ਸਮਾਜ ਇਹ ਜਿਹੇ ਪਾਤਰਾਂ ਕਰਕੇ ਹੀ ਜੀਵ ਰਿਹਾ, ਜਿਨ੍ਹਾਂ ਨੇ ਇਹ ਤਹੱਈਆ ਕਰਿਆ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਮੈਂ ਇਹਨਾਂ ਨੂੰ ਇੱਕ ਵਧਾਈ ਵੀ ਦਿੰਦਾ ਵੀ ਡਾਕਟਰ ਸਾਹਿਬ, ਇਹ ਜਿਹੜਾ ਤੁਹਾਡਾ ਉੱਦਮ ਹੈ, ਇਹ ਜਿਹੜਾ ਕਾਰਜ ਹੈ, ਇਹ ਬਹੁਤ ਉੱਤਮ ਹੈ ਅਤੇ ਤੁਸੀਂ ਇਸ ਨੂੰ ਨਿਰੰਤਰ ਹੈ ਜਿਹੜਾ ਉਹ ਚਾਲੀ ਰੱਖਿਓ ਤਾਂ ਕਿ ਸਮਾਜ ਹੈ ਜਿਹੜਾ ਉਹ ਕਿਤੇ ਨਾ ਕਿਤੇ ਵਧੀਆ ਜ਼ਿੰਦਗੀ ਜੀਵ ਸਕੇ। Thank you ਜੀ।
ਸਰ, ਕੀ ਕਹੋਗੇ ਅੱਜ ਦੇ ਕੈਂਪ ਬਾਰੇ?
ਅੱਜ ਜੀਵੇ ਹਸਪੀਟਲ ਦੇ ਡਾਕਟਰ ਸੰਗਮ ਗਰਗ ਜੀ ਤੇ ਨੇਹਾ ਗਰਗ ਜੀ ਵੱਲੋਂ ਇੱਕ ਬਿਲਕੁਲ ਮੁਫਤ ਕੈਂਪ ਲਗਾਇਆ ਗਿਆ ਇੱਕ ਵੈਲਫੇਅਰ ਨੂਰ ਸੁਸਾਇਟੀ ਵੱਲੋਂ ਨਾਲ ਰਲ ਕੇ, ਜਿਸ ਦੇ ਵਿੱਚ ਕਰੀਬ ਹੁਣ ਸਾਡੇ ਬੈਠੇ ਬੈਠੇ ਕਰੀਬ ਡੇਢ ਸੌ ਪੇਸ਼ੈਂਟ ਦੇਖ ਚੁੱਕੇ ਤੇ ਹਾਲੇ ਹੋਰ ਵੀ ਆ ਰਹੇ ਹੈ। ਇਹਦੇ ਵਿੱਚ ਜਿਹੜੇ ਕਿ ਗਰੀਬ ਤਬਕਾ ਹੈਗਾ, ਉਹਨਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੈ। ਡਾਕਟਰ ਸਾਹਿਬ ਵੱਲੋਂ ਬਿਲਕੁਲ ਫ੍ਰੀ ਚੈੱਕਅਪ ਕੀਤਾ ਜਾ ਰਿਹਾ। ਇਸ ਲਈ ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਤੇ ਨਾਲ ਹੀ ਏਕਨੂਰ ਵੈਲਫੇਅਰ ਸੁਸਾਇਟੀ ਦਾ ਵੀ ਧੰਨਵਾਦ ਕਰੂੰਗਾ, ਜਿਨ੍ਹਾਂ ਵੱਲੋਂ ਇਹ ਡਾਕਟਰ ਸਾਹਿਬ ਨਾਲ ਮਿਲ ਕੇ ਕੈਂਪ ਲਗਾਇਆ ਗਿਆ।
ਅਕਾਲ ਸਾਰਿਆਂ ਨੂੰ, ਮੈਂ ਡਾਕਟਰ ਨੇਹਾ ਮੁਖੀ, ਜਿਵਿਆ ਹਸਪਤਾਲ ਤੋਂ। ਅੱਜ ਆਪਣੇ ਹਸਪਤਾਲ 'ਚ ਇੱਕ ਇੱਕ ਮੁਫਤ ਫ੍ਰੀ ਚੈੱਕਅਪ ਕੈਂਪ ਲਾਇਆ ਸੀਗਾ ਇੱਕ ਨੂਰ ਵੈਲਫੇਅਰ ਸੁਸਾਇਟੀ ਨਾਲ ਰਲ ਕੇ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸ਼੍ਰੀ ਜਸਕਰਨ ਜੀ ਦਾ ਤੇ ਅਮਰਿਤ ਸਿੰਘ ਜੀ ਦਾ ਤੇ ਇੱਕ ਨੂਰ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਜਿਹੜੇ ਇੱਥੇ ਮੌਜੂਦ ਹੈ। ਸਾਰਿਆਂ ਨੂੰ ਜੀ ਆਇਆਂ ਨੂੰ ਤੋਂ ਬਹੁਤ ਬਹੁਤ ਧੰਨਵਾਦ ਕਿ ਇਹ ਕੈਂਪ ਨੂੰ ਇੰਨਾ ਇਹਨਾਂ ਨੇ ਸਕਸੈਸਫੁਲ ਬਣਾਇਆ।
ਭੁੱਖ ਘੱਟ ਲੱਗਦੀ ਹੈਗੀ, ਨੀਂਦ ਘੱਟ ਹੁੰਦੀ ਹੈ ਤੇ ਮੂਡ ਵੀ ਹੈਗਾ ਤੇ ਸੁਬਾਹ ਉੱਠਣ ਲੱਗੇ ਅਕੜਾਅ ਹੁੰਦਾ। ਇਹੀ ਹੈ। ਇਹਦੇ ਵਾਸਤੇ ਦਵਾਈ ਕੀ?
ਲੋ ਜੀ, ਕਰ ਦਿਓ।
ਆ ਕੀ ਕਰੇ, ਉਹ ਕਿੱਥੇ ਜੇ ਆਉਂਦੇ ਆ?
ਹੁਣ।
ਲਾਈਟ।